ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਬਈ ਅੱਜ ਦੀ ਆਪਣੇ ਨਾ ਟੌਪਿਕ ਹੈਗਾ ਗਾ, ਆਪਾਂ ਵੀਡੀਓ ਬਣਾਉਣੀ ਹੈ। ਇੱਕ ਬਾਈ ਨੇ ਨਾ ਆਪਾਂ ਨੂੰ ਕਮੈਂਟ ਕਰਿਆ ਸੀਗਾ ਜਿੱਦਣ ਗਗਨ ਨੇ ਆਪਾਂ ਵੀਡੀਓ ਪਾਈ ਸੀਗੀ ਵੀ ਆਪਣੇ ਪਸ਼ੂਆਂ ਦਾ ਟੋਟਲ ਕਿੰਨਾ ਖਰਚਾ ਗਾ ਤੇ ਕਿੰਨੀ ਆਪਣੀ ਆਮਦਨ ਆ, ਕਿੰਨਾ ਆਪਣੇ ਦੁੱਧ ਵਾਲੇ ਪਸ਼ੂ ਖਾ ਜਾਂਦੇ ਹੈਗੇ, ਕਿੰਨਾ ਆਪਣੇ ਬੱਚੇ ਖਾ ਜਾਂਦੇ ਹੈਗੇ ਜਾਂ ਕਿੰਨੀਆਂ ਆਪਣੀਆਂ ਡਰਾਈ ਖਾ ਜਾਂਦੀਆਂ ਨੇਗੇ ਜਿਹੜੇ ਪਸ਼ੂ ਨੇਗੇ ਦੁੱਧੋਂ ਹਟੇ ਹੋਏ ਆ। ਤੇ ਉਹਦੇ 'ਚ ਆਪਣੇ ਨਾ ਇੱਕ ਬਾਈ ਨੇ ਕਮੈਂਟ ਕਰਿਆ ਸੀਗਾ, ਉਹ ਕਹਿੰਦਾ ਵੀ ਜੇ ਤੁਹਾਡੇ ਕੋਲੇ ਤੀਹ ਬੱਤੀ ਪਸ਼ੂ ਨੇਗੇ ਵੀ ਤੀਹ ਬੱਤੀ ਪਸ਼ੂਆਂ ਨੂੰ ਚਾਰ ਕਿੱਲੇ ਹਰਾ ਵੀ ਰੱਖਣਾ ਪਊਗਾ ਤੇ ਵੀ ਚਾਰ ਇੱਕ ਕਿੱਲੇ ਦੀ ਲੱਖ ਰੁਪਈਆ ਸਾਲ ਦੀ ਆਪਾਂ ਆਮਦਨ ਲਾਈਏ ਤਾਂ ਚਾਰ ਲੱਖ ਹੋ ਵੀ ਗਿਆ। ਤੇ ਵਿੱਚ ਬਾਈਆਂ ਨੇ ਕਮੈਂਟ ਕਰੇ ਵੀ ਤੁਸੀਂ ਆਪਦੀ ਦਿਹਾੜੀ ਨਹੀਂ ਲਾਈ ਗੀ। ਸਾਰਿਆਂ ਨਾਲੋਂ ਪਹਿਲੀ ਗੱਲ ਤਾਂ ਬਈ ਮੈਂ ਤੁਹਾਨੂੰ ਦਿਹਾੜੀ ਦੀ ਗੱਲ ਕਲੀਅਰ ਕਰਦਾ। ਦੇਖੋ ਆਪਾਂ ਨਾ ਜ਼ਿਮੀਦਾਰ ਬੰਦੇ ਆਂਗੇ, ਦੇਖੋ ਅੱਜ ਕਿਸੇ ਦੀ ਲਾ ਲਓ, ਅੱਜ ਜਿਹੜੇ ਕੋਲੇ ਪੰਜ ਕਿੱਲੇ ਛੇ ਕਿੱਲੇ ਜ਼ਮੀਨ ਆ, ਕੋਈ ਵੀ ਜ਼ਿਮੀਦਾਰ ਮੈਨੂੰ ਇਹੋ ਜਿਹਾ ਦੱਸੋ ਵੀ ਟੀਫਨ ਚੱਕ ਕੇ ਦੂਜੇ ਬੰਦੇ ਦੇ ਦਿਹਾੜੀ ਤੇ ਜਾਂਦਾ ਉਹ। ਇਹ ਕੰਮ ਆਪਣੇ ਜ਼ਿਮੀਦਾਰ ਆਪਾਂ ਜਾਂਦੇ ਨਹੀਂ ਹੈਗੇ ਕਿ ਨਾ ਆਪਾਂ ਕਿਸੇ ਦੇਖੋ ਦੁਕਾਨ ਭੱਠੇ ਤੇ ਲੱਗੀਏ। ਜਿਹੜੇ ਪੰਜ ਛੇ ਕਿੱਲੇ ਵਾਲੇ ਆਂਗੇ, ਆਪਾਂ ਬਸ ਆਪਦੀ ਖੇਤੀ ਕਰੀ ਪੰਜ ਛੇ ਕਿੱਲਿਆਂ ਦੀ, ਤੜਕੇ ਗਏ ਖੇਤ, ਦਿਨੇ ਆਪਾਂ ਘਰੇ ਬੈਠੇ ਰਹਿੰਦੇ ਆ। ਬਚਾਉਣੀ ਤਾਂ ਬਈ ਆਪਾਂ ਆਪਣੀ ਦਿਹਾੜੀ ਹੈਗੀ ਨਾ। ਹੁਣ ਨੌਕਰੀ ਤੇ ਆ ਬੰਦਾ, ਅੱਜ ਸਪੋਜ਼ ਕਰ ਲਓ ਕਿਸੇ ਬੰਦੇ ਦੀ ਸਰਕਾਰੀ ਨੌਕਰੀ ਲੱਗ ਗਈ, ਤੀਹ ਹਜ਼ਾਰ ਰੁਪਈਆ ਉਹਦੀ ਤਨਖਾਹ ਗਈ, ਉਹਦੀ ਹਜ਼ਾਰ ਰੁਪਈਆ ਦਿਹਾੜੀ ਆ, ਉਹ ਕੰਮ ਤੇ ਗਿਆ। ਬਸ ਉਹ ਆਪਾਂ ਉਹਨੂੰ ਜੌਬ ਨੂੰ ਆਪਾਂ ਇੱਕ ਇੱਕ ਆਪਾਂ ਐ ਮੰਨ ਲਈਏ ਵੀ ਆਪਾਂ ਰਿਸਪੈਕਟਫੁੱਲ ਕਿੱਤਾ ਬਣਾ ਲਿਆ ਵੀ ਹਾਂ ਵੀ ਆਪਣੀ ਆਪਣੀ ਚੜ੍ਹਾਈ ਹੈਗੀ ਵੀ ਹਾਂ ਆਪਾਂ ਨੌਕਰੀ ਕਰੀ ਜਾਂਦੇ ਆ। ਨੌਕਰੀ ਹੋ ਤਾਂ ਬਈ ਨੌਕਰੀ ਗਏ ਨਾ। ਤੇ ਉਸੇ ਤਰ੍ਹਾਂ ਹੀ ਹੈਗਾ ਬਈ, ਬਚਾਉਣੀ ਤਾਂ ਆਪਾਂ ਦਿਹਾੜੀ ਹੈਗੀ। ਜਿਹੜਾ ਹੁਣ ਐ ਲਾ ਲਓ ਵੀ ਜੇ ਸਾਨੂੰ ਦੋ ਹਜ਼ਾਰ ਰੁਪਈਆ ਬਚਦਾ, ਉਹ ਸਾਡੀ ਦਿਹਾੜੀ ਬਚੀ ਆ। ਬਚਾਉਣੀ ਤਾਂ ਆਪਾਂ ਦਿਹਾੜੀ ਹੈ। ਜੇ ਹੁਣ ਅੱਜ ਮੇਰੇ ਤੇ ਲਾ ਲਓ ਮੈਂ ਪਸ਼ੂ ਨਾ ਰੱਖਾਂ, ਅਸੀਂ ਘਰੇ ਵਿਹਲੇ ਆ ਕਰਕੇ ਖੇਤ ਦਾ ਗਾ, ਹਜੇ ਪੰਦਰਾਂ ਦਿਨਾਂ ਨੂੰ ਕਣਕ ਵੱਢਾਂਗੇ, ਇੱਥੇ ਘਰੇ ਬੈਠੇ ਮੰਜੇ ਤੋੜੀ ਜਾਂਦੇ ਆ, ਠੀਕ ਆ, ਖਰਚਾ ਹੋਈ ਜਾਂਦਾ, ਘਰੋਂ ਖਾਈ ਪੀ ਜਾਂਦੇ ਆ, ਕਮਾਉਣ ਨੂੰ ਤਾਂ ਕੁਛ ਨਹੀਂ। ਇਹ ਸਾਈਡ ਤੇ ਆਪਾਂ ਨੂੰ ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ ਜਿੰਨਾ ਬਚਦਾ ਗਾ ਆਪਾਂ ਆਪਦੇ ਘਰੇ ਬਚਾਈ ਜਾਂਦੇ ਆ, ਇਹ ਆਪਣੀ ਦਿਹਾੜੀ ਹੈ। ਬਚਾਉਣੀ ਤਾਂ ਆਪਾਂ ਬਈ ਦਿਹਾੜੀ ਹੈ। ਜਾਂ ਤਾਂ ਫੇਰ ਤਾਂ ਆਪਾਂ ਕਹੋ ਵੀ ਯਾਰ ਆਪਾਂ ਤਾਂ ਬਈ ਯਾਰ ਬਾਹਰ ਜਾਂਦੇ ਸੀਗੇ, ਕਿਸੇ ਦੇ ਦਿਹਾੜੀ ਤੇ ਜਾਂਦੇ ਆਂਗੇ, ਉਧਰੋਂ ਆਪਾਂ ਨੂੰ ਤਿੰਨ ਚਾਰ ਸੌ ਰੁਪਈਆ ਆਉਂਦਾ, ਉਧਰੋਂ ਤਿੰਨ ਚਾਰ ਸੌ ਆਉਂਦਾ, ਨਾਲੇ ਬਈ ਸਾਰਾ ਦਿਨ ਅਗਲੇ ਦੇ ਗੁਲਾਮ ਆਂਗੇ ਤੇ ਆਪਣੇ ਪੱਲੇ ਵੀ ਉਹ ਤਿੰਨ ਚਾਰ ਸੌ ਹੀ ਆ। ਅੱਜ ਆਪਣੇ ਘਰੇ ਵੀਹ ਲੱਖ ਦਾ ਪੱਚੀ ਲੱਖ ਦੇ ਪਸ਼ੂ ਖੜੇ ਨੇਗੇ, ਆਪਣੇ ਕੋਲੇ ਇਹ ਵੀ ਆਮਦਨ ਖੜੀ ਹੈਗੀ ਤੇ ਆਪਾਂ ਨੂੰ ਦੋ ਤਿੰਨ ਹਜ਼ਾਰ ਰੁਪਈਆ ਦਿਹਾੜੀ ਵੀ ਬਚੀ ਜਾਂਦੀ ਆ। ਬਚਾਉਣੀ ਆਪਾਂ ਦਿਹਾੜੀ ਆ, ਦਿਹਾੜੀ ਆਪਾਂ ਪਸ਼ੂਆਂ ਤੇ ਨਹੀਂ ਪਾ ਸਕਦੇ। ਇਹ ਹੋ ਗਿਆ ਕਲੀਅਰ। ਫਿਰ ਬਈ ਦੂਜੇ ਨੰਬਰ ਤੇ ਸੀਗਾ ਵੀ ਬਾਈ ਨੇ ਕਿਹਾ ਸੀਗਾ ਵੀ ਚਾਰ ਬੱਤੀ ਪਸ਼ੂਆਂ ਨੂੰ ਚਾਰ ਕਿੱਲੇ ਹਰਾ ਚਾਰਾ। ਸਾਰਿਆਂ ਨਾਲੋਂ ਪਹਿਲੀ ਗੱਲ ਬਈ ਚਾਰ ਕਿੱਲੇ ਜਦੋਂ ਆਪਾਂ ਹਰਾ ਚਾਰਾ ਬੀਜਤਾ ਪਸ਼ੂਆਂ ਨੂੰ, ਤੀਹ ਬੱਤੀ ਪਸ਼ੂਆਂ ਨੂੰ ਆਪਾਂ ਚਾਰ ਕਿੱਲੇ, ਇਹ ਚ ਬਈ ਤੀਹ ਬੱਤੀ ਵੱਡੇ ਛੋਟੇ ਵੀ ਨੇ ਜਿਹੜੇ ਹੁਣ ਐਂ ਲਾ ਲਓ ਆਪਣੇ ਟੋਟਲ ਐਨੀਮਲ ਦੀ ਗਿਣਤੀ ਮਾਰਦੇ ਹੁੰਦੇ ਆ, ਜਿਹੜੇ ਹੁਣ ਵਿੱਚ ਬੱਚੇ ਚਾਰ ਚਾਰ ਮਹੀਨਿਆਂ ਦੇ ਨੇਗੇ ਉਹ ਕਿੱਥੋਂ ਟੋਕਰਾ ਹਰੇ ਦਾ ਖਾ ਜਾਣਗੇ। ਫੇਰ ਬਈ ਜੇ ਆਪਾਂ ਇੰਨਾ ਹਰਾ ਚਾਰਾ ਬੀਜਦੇ ਆ, ਫੇਰ ਆਪਾਂ ਇੱਕ ਹਿਸਾਬ ਐਂ ਮੰਨ ਲਓ ਵੀ ਆਪਾਂ ਪਿਛਲੇ ਯੁੱਗ 'ਚ ਹੀ ਤੁਰੇ ਫਿਰਦੇ ਆਂਗੇ ਵੀ ਖੁਰਲੀਆਂ ਭਰੀ ਚੱਲੋ ਨੀਰਿਆਂ ਦੀਆਂ ਤੇ ਗੋਹਾ ਸਿੱਟੀ ਚੱਲੋ। ਜੇ ਚਾਰ ਕਿੱਲੇ ਹਰਾ ਬੀਜੀਏ, ਫਿਰ ਬਈ ਆਪਾਂ ਗੋਹੀ ਢੋਵਾਂਗੇ, ਆਮਦਨ ਆਪਾਂ ਨੂੰ ਕੋਈ ਨਹੀਂ ਹੈਗੀ, ਕਿਉਂ ਚਾਰ ਕਿੱਲਿਆਂ ਦਾ ਹਰਾ ਚਾਰਾ ਬਈ ਬਹੁਤ ਜ਼ਿਆਦਾ ਹੋ ਜਾਂਦਾ। ਤੇ ਸਭ ਤੋਂ ਵੱਡੀ ਗੱਲ ਬਈ, ਸਮੇਂ ਦੇ ਨਾਲ ਚੱਲਣਾ ਚਾਹੀਦਾ। ਆਪਾਂ ਬਈ ਆਪਣੇ ਕੋਲੇ ਇੰਨੇ ਐਨੀਮਲ ਨੇਗੇ, ਆਪਾਂ ਪਿਛਲੀ ਵਾਰੀ ਛੇ ਕਿੱਲੇ ਮੱਕੀ ਲਾਈ ਸੀ, ਉਹਦੇ ਚੋਂ ਦੋ ਕਿੱਲੇ ਮੈਂ ਵੇਚਤੀ ਸੀਗੀ, ਰੇਟ ਚੰਗਾ ਸੀਗਾ, ਤੇ ਚਾਰ ਕਿੱਲਿਆਂ ਦਾ ਸਾਈਲੇਜ ਪਾਇਆ ਸੀਗਾ। ਤੇ ਉਹ ਚਾਰ ਕਿੱਲਿਆਂ ਦਾ ਸਾਈਲੇਜ ਬਈ ਆਪਾਂ ਨੂੰ ਅੱਠ ਮਹੀਨੇ ਨਹੀਂ ਮੁੱਕਿਆ ਇੰਨੇ ਪਸ਼ੂਆਂ ਨੂੰ। ਜੇ ਆਪਾਂ ਮਿਣ ਕੇ ਸਹੀ ਮਿਣਤੀ ਮੁਤੱਲਕ ਪਸ਼ੂਆਂ ਤੋਂ ਦੁੱਧ ਲੈਣਾ, ਜੇ ਆਪਾਂ ਖੁਰਲੀਆਂ ਭਰ ਭਰ ਕੇ ਬਸ ਉਹਨਾਂ ਨੂੰ ਖਵਾਈ ਜਾਣਾ ਤੇ ਤੜਕੇ ਆਥਣੇ ਗੋਹੀ ਢੋਣਾਗਾ, ਫੇਰ ਬਾਈ ਚਾਹੇ ਇੱਕ ਮੱਝ ਨੂੰ ਤੁਸੀਂ ਦਸ ਕਿੱਲਿਆਂ ਦਾ ਖਵਾ ਦੋ, ਉਹਨੇ ਖਾਈ ਜਾਣਾ, ਉਹਦਾ ਕੋਈ ਫਾਇਦਾ ਨਹੀਂ ਹੈਗਾਗਾ। ਤੇ ਫੇਰ ਬਈ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਹੁਣ ਆਪਣੇ ਤੇ ਲਾ ਲਓ ਐਤਕੀ ਆਪਾਂ ਛੇ ਸੱਤ ਕਿੱਲਿਆਂ ਦਾ ਸਾਈਲੇਜ ਪਾਵਾਂਗੇ, ਆਪਾਂ ਨੂੰ ਸਾਰਾ ਸਾਲ ਲੋੜ ਨਹੀਂ ਹੈਗੀ। ਹੁਣ ਸਾਈਲੇਜ ਆਪਾਂ ਕਣਕ ਵੱਢ ਕੇ ਕਣਕ ਤੋਂ ਲੈ ਕੇ ਜੀਰੀ ਤੱਕ ਵਿਚਾਲੇ ਜ਼ਮੀਨ ਵਿਹਲੀ ਰਹੂਗੀ ਆਪਣੀ, ਉਹਦੇ 'ਚ ਆਪਾਂ ਸਾਈਲੇਜ ਬੀਜ ਦਾਂਗੇ, ਉਹਦੇ 'ਚ ਹੋ ਜਾਊਗਾ। ਚਲੋ ਤੁਸੀਂ ਐਂ ਲਾ ਲਓ ਵੀ ਛੇ ਕਿੱਲਿਆਂ ਦਾ ਵੀਹ ਹਜ਼ਾਰ ਰੁਪਈਆ ਜੇ ਆਪਾਂ ਕਿੱਲੇ ਦਾ ਖਰਚਾ ਲਾਈਏ ਪੂਰਾ ਫੁੱਲ ਸਾਈਲੇਜ ਦਾ, ਤਾਂ ਇੱਕ ਲੱਖ ਵੀਹ ਹਜ਼ਾਰ ਰੁਪਈਆ ਖਰਚਾ ਹੋ ਗਿਆ। ਇੱਕ ਲੱਖ ਉਧਰ ਬਾਈ ਨੇ ਕਿਹਾ ਸੀਗਾ ਵੀ ਚਾਰ ਕਿੱਲੇ, ਇੱਧਰ ਇੱਕ ਲੱਖ ਵੀਹ ਹਜ਼ਾਰ 'ਚ ਆਪਣਾ ਸਾਲ ਭਰ ਦਾ ਸਾਈਲੇਜ ਪੈ ਗਿਆ। ਠੀਕ ਆ, ਉਦੋਂ ਬਾਅਦ ਚ ਬਾਸਮਤੀ ਲੱਗ ਜੂਗੀ, ਫਸਲ ਓਨੀ ਹੋ ਜੂਗਾ, ਹਾਂ ਫੇਰ ਕਣਕ ਹੋ ਜੂਗੀ। ਤੇ ਨਾਲੇ ਸਾਰਿਆਂ ਨਾਲੋਂ ਵੱਡੀ ਗੱਲ ਆਪਾਂ ਨੂੰ ਟਾਈਮ ਦੀ ਬਚਤ ਹੋ ਗਈ, ਨਾਲੇ ਬਾਈ ਚਾਰ ਚ ਦੇਖੋ ਕਿੰਨਾ ਦਾਣਾ ਗਾ ਆਪਣਾ, ਹੀਫਰਾਂ ਦੀ ਫੀਡ ਬਹੁਤ ਜ਼ਿਆਦਾ ਘਟ ਜਾਂਦੀ ਹੈ, ਜਿਹੜੀਆਂ ਮੱਝਾਂ ਡਰਾਈ ਨੇ ਉਹਨਾਂ ਦਾ ਦਾਣਾ ਬਹੁਤ ਜ਼ਿਆਦਾ ਘਟ ਜਾਂਦਾ, ਉਧਰੋਂ ਬਚਤ ਹੋਣ ਲੱਗ ਗਈ, ਨਾਲੇ ਟਾਈਮ ਦੀ ਬਚਤ। ਹੁਣ ਦੇਖੋ ਹਰਾ ਆਪਾਂ ਪਹਿਲਾਂ ਵੱਢ ਕੇ ਲਿਆਉਂਦੇ ਆ, ਫਿਰ ਕੁਤਰਦੇ ਆ, ਪਾਉਂਦੇ ਆ, ਇਹ ਸਿੱਧਾ ਸਾਈਲੇਜ ਪਾਇਆ ਹੁੰਦਾਗਾ, ਖੇਤੋਂ ਜਾਂਦੇ ਆਂਗੇ, ਜਾ ਕੇ ਰੇੜੀ ਭਰ ਲਿਆਈ ਦੀ, ਆ ਕੇ ਪਸ਼ੂਆਂ ਨੂੰ ਪੈ ਜਾਂਦਾ ਤੂੜੀ ਰਲਾ ਕੇ। ਤੇ ਜਿੰਨਾ ਕੁ ਬਈ ਆਪਣਾ ਸਾਈਲੇਜ ਤੇ ਖਰਚਾ ਹੁੰਦਾਗਾ ਆਪਣਾ, ਚਲੋ ਛੇ ਕਿੱਲਿਆਂ ਤੇ ਲਾ ਲਓ ਜੇ ਇੱਕ ਲੱਖ ਵੀਹ ਹਜ਼ਾਰ ਰੁਪਈਆ ਖਰਚਾ ਹੋ ਗਿਆ, ਤਾਂ ਬਈ ਮਾਮੂਲੀ ਗੱਲ, ਆਪਣੇ ਦੋ ਲੱਖ ਦੇ ਤਾਂ ਬੱਚੇ ਛੋਟੇ ਹੀ ਸੇਲ ਹੋ ਜਾਂਦੇ ਆ, ਜਿਹੜੇ ਆਪਾਂ ਪਾਲਣੇ ਨੇ ਉਹ ਤਾਂ ਆਪਣੇ ਰਹਿ ਜਾਂਦੇ ਆ। ਇੰਨੇ ਦੇ ਬਈ ਆਏ ਸਾਲ ਆਪਣੇ ਬੱਚੇ ਹੀ ਸੇਲ ਹੋ ਜਾਂਦੇ ਨੇਗੇ, ਵੀ ਜਿਹੜਿਆਂ ਨੂੰ ਚੱਲੋ ਬਾਈਆਂ ਨੂੰ ਹਨਾ ਸ਼ੌਂਕ ਹੈਗਾ, ਬੱਚੇ ਲੈ ਜਾਂਦੇ ਆ, ਜਾ ਕੇ ਤਿਆਰ ਵੀ ਕਰਦੇ ਨੇਗੇ, ਓਨੇ ਰੁਪਈਆਂ ਦੇ ਬੱਚੇ ਤਿਆਰ ਹੋ ਜਾਂਦੇ ਆ। ਫਿਰ ਬਾਈ ਆਏ ਸਾਲ ਆਪਣੇ ਦੋ ਜਾਂ ਤਿੰਨ ਹੀਫਰਾਂ ਵਿੱਚ ਨਾਲ ਰਲ ਜਾਂਦੀਆਂ ਨੇਗੀਆਂ, ਨਾਲੇ ਇੰਨੀ ਵੀ ਥੋੜੇ ਥਾਂ 'ਚ ਆਪਣੇ ਬੱਤ ਦੀ ਪਸ਼ੂ ਨੇਗੇ ਤੇ ਦੋ ਤਿੰਨ ਹੀਫਰਾਂ। ਹੁਣ ਆਪਣੇ ਕੋਲੇ ਦੇਖੋ ਇੱਕ ਬੱਚੀ ਹੈਗੀ, ਉਹ ਏ ਆਈ ਦੇ ਕਾਬਲ ਹੋ ਰਹੀ ਹੈਗੀ ਜਮਾਂ, ਤੇ ਇੱਕ ਦੋ ਅਫਸਰ ਕੱਟੀਆਂ ਚੈੱਕ ਪਾਸ ਹੋ ਰਹੀਆਂ, ਇੱਕ ਕੱਟੀ ਤਾਂ ਸੂਣ ਵਾਲੀ ਹੈ, ਇੱਕ ਆਪਾਂ ਕੱਲ ਵੀਡੀਓ ਪਾਈ ਸੀਗੀ ਉਹ ਚੈੱਕ ਪਾਸ ਹੋ ਗਈ, ਇੱਕ ਹੁਣ ਮੰਗ ਰਹੀ ਆਈ ਕਰਾਉਣ ਵਾਲੀ ਹੋ ਰਹੀ ਹੈ। ਇਸ ਤਰ੍ਹਾਂ ਬਈ ਚੱਲੀ ਜਾਂਦਾ ਰਹਿੰਦਾ ਹੈਗਾ। ਤੇ ਬਾਕੀ ਬਈ ਜੇ ਮੇਰਾ ਇੱਕ ਹੋਰ ਹੈਗਾ, ਜੇ ਆਪਾਂ ਇੰਨਾ ਡੀਪਲੀ ਹਨਾ ਹਰੇਕ ਚੀਜ਼ ਨੂੰ ਸੋਚੀਏ, ਫੇਰ ਤਾਂ ਬਈ ਕਿਸੇ ਚੀਜ਼ 'ਚ ਹੀ ਨਹੀਂ ਕੁਝ ਬਚਦਾ, ਕੁਝ ਕਰੇ ਦਾ ਫਾਇਦਾ ਹੀ ਨਹੀਂ। ਫੇਰ ਤਾਂ ਕੰਮ ਕੀ ਕਰੇ ਦਾ ਫਾਇਦਾ ਨਹੀਂ। ਫੇਰ ਬਈ ਮੈਂ ਐਂ ਕਹਿਣਾ ਵੀ ਮਨੁੱਖਤਾ ਨੂੰ ਆਪਦੇ ਬੱਚੇ ਪਾਲਣ ਦਾ ਵੀ ਨਹੀਂ ਫਾਇਦਾ। ਹੁਣ ਆਪਣੇ ਤੇ ਲਾ ਲਓ, ਆਪਣੇ ਮਾਂ ਪਿਓ ਨੇ ਆਪਾਂ ਨੂੰ ਬਈ ਸਾਰਿਆਂ ਨਾਲੋਂ ਪਹਿਲਾਂ ਦੇਖੋ ਜੰਮੇ, ਠੀਕ ਆ, ਫਿਰ ਪਾਲੇ, ਆਪਣੇ ਤੇ ਲਾ ਲਓ ਆਪਾਂ ਕਿੰਨੀ ਵਾਰੀ ਬਿਮਾਰ ਹੋਏ, ਆਪਾਂ ਨੂੰ ਕੀ ਕੀ ਕੁਛ ਖਵਾਇਆ, ਕੱਪੜੇ ਲੀੜੇ, ਪੜ੍ਹਾਈਆਂ ਦਾ ਖਰਚਾ, ਠੀਕ ਆ। ਇੱਥੋਂ ਤੱਕ ਆਉਂਦੇ ਆਉਂਦੇ ਬਈ ਆਪਾਂ ਪਤਾ ਹੀ ਨਹੀਂ ਕਿੰਨਾ ਕੁ ਪੈਸਾ ਉਡਾਤਾ, ਹਜੇ ਗਾਹਾਂ ਵਾਲੀ ਜ਼ਿੰਦਗੀ ਤਾਂ ਪਈ ਆ। ਤਾਂ ਫੇਰ ਤਾਂ ਬਈ ਐਂ ਤਾਂ ਦੁਨੀਆ ਹੀ ਨਾ ਪਲਟਾ ਵੱਜ ਜੇ, ਲੋਕ ਐਂ ਕਹਿ ਦੇਣ ਵੀ ਯਾਰ ਵੀ ਜਦੋਂ ਨੂੰ ਜਵਾਕ ਗੱਭਰੂ ਹੁੰਦਾ ਵਿਆਹੁਣੇ ਆਗੇ, ਉਦੋਂ ਨੂੰ ਤਾਂ ਬਈ ਵੀਹ ਪੱਚੀ ਲੱਖ ਰੁਪਈਆ ਖਰਚਾ ਆ ਜਾਂਦਾਗਾ, ਆਪਾਂ ਤਾਂ ਆਪਦਾ ਤਾਂ ਕਰਦੀ ਨਹੀਂ ਹੈਗੇ ਕਿ ਕਿਤੋਂ ਵਿਆਹ ਵਰੀ ਗੋਦ ਲੈ ਲਾਂਗੇ। ਇਹ ਚੀਜ਼ ਨਾਲ ਬਈ ਇੰਨਾ ਨਹੀਂ ਹੁੰਦਾਗਾ, ਠੀਕ ਆ। ਬਾਕੀ ਕੋਈ ਵੀ ਬੰਦਾ ਭਰਾ ਵੀ ਜਿਹੜਾ ਬੰਦਾ ਕੰਮ ਕਰਦਾ, ਦੇਖੋ ਘਾਟੇ ਦਾ ਮਾਰਾ ਕੋਈ ਨਹੀਂ ਕਰਦਾ। ਅਸੀਂ ਵੀ ਇਹ ਬਿਜ਼ਨਸ ਕਰੀ ਜਾਂਦੇ ਆ, ਨਾਲ ਖੇਤੀ ਵੀ ਕਰੀ ਜਾਂਦੇ ਆ। ਜੇ ਸਾਨੂੰ ਲਾਸ ਪੈਂਦਾ ਹੋਵੇ, ਘਾਟਾ ਹੁੰਦਾ ਹੋਵੇ ਕਿਸੇ ਵੀ ਬੰਦੇ ਨੂੰ ਆ, ਤੇ ਕਿਸੇ ਤੇ ਲਾ ਲਓ, ਚਾਹੇ ਕੋਈ ਖੇਤੀ ਕਰਦਾ, ਦੁਕਾਨਦਾਰੀ ਆ, ਚਾਹੇ ਕੋਈ ਦੁੱਧ ਦਾ ਕਿਸੇ ਦਾ ਪੋਲਟਰੀ ਫਾਰਮ ਆ, ਜਦੋਂ ਬੰਦੇ ਨੂੰ ਲਾਸ ਹੋਣ ਲੱਗ ਗਿਆ, ਅਗਲਾ ਕਹੂ ਯਾਰ ਜਿਹੜੀ ਆਪਣੇ ਕੋਲੇ ਆਪਦੀ ਪੂੰਜੀ ਆ, ਕੋਈ ਕਿੱਲਾ ਦੋ ਕਿੱਲੇ ਜ਼ਮੀਨ ਆ, ਘਰ, ਆਪਾਂ ਉਹ ਤਾਂ ਬਚਾ ਲਈਏ, ਆਪਾਂ ਕੰਮ ਹੀ ਛੱਡ ਦਿੰਦੇ ਆਂਗੇ। ਉਹ ਭਰਾ ਬੰਦਾ ਕੰਮ ਹੀ ਛੱਡ ਦਿੰਦਾ ਹੁੰਦਾਗਾ। ਆਪਾਂ ਨੂੰ ਤਾਂ ਬਈ ਵਧੀਆ ਪ੍ਰੋਫਿਟ ਹੈਗਾ ਤੇ ਆਪਾਂ ਕਰੀ ਜਾਂਦੇ ਆਂਗੇ। ਬਾਕੀ ਬਈ ਕਮੈਂਟ ਦਾ ਸੀਗਾ ਇਹ ਆਪਾਂ, ਠੀਕ ਆ, ਵੀ ਵੀਡੀਓ ਚੱਲੋ ਉਦਣ ਗਗਨ ਨੇ ਦੱਸਿਆ ਵੀ ਨਹੀਂ ਹੈਗਾ ਵੀ ਆਪਾਂ ਇਹ ਸਾਈਲੇਜ ਪਾ ਲੈਂਦੇ ਹੁੰਦੇ ਆਂਗੇ। ਤਾਂ ਬਾਕੀ ਬਈ ਮਿਹਨਤ ਹੈਗੀ ਆ ਨਾ, ਵੀ ਮਿਹਨਤ ਜੇ
ਤੇ ਇੱਕ ਵੀ ਉਹ ਆਇਆ ਸੀਗਾ ਕਮੈਂਟ ਹੋਰ ਪ੍ਰਭ, ਵੀ ਤੂੜੀ ਦਾ ਖਰਚਾ ਨਹੀਂ ਲਾਇਆ ਵੀ ਤੁਸੀਂ।
ਹਾਂ ਬਈ, ਜਿਹੜਾ ਤੂੜੀ ਦਾ ਗਾ ਤੁਹਾਨੂੰ ਮੈਂ ਦੱਸਦਾ ਬਈ, ਹੁਣ ਤੂੜੀ ਲਾ ਲਓ ਆਪਣੇ ਪਿੰਡਾਂ 'ਚ, ਹੁਣ ਐਤਕੀ ਆਪਾਂ ਪੱਲਰ ਲੈਤਾ, ਠੀਕ ਆ, ਤੇ ਹੁਣ ਆਪਣੇ ਇੱਥੇ ਦੋ ਸਵਾ ਦੋ ਸੌ ਨੂੰ ਤੂੜੀ ਹੈਗੀ, ਤੇ ਕੁਛ ਬਈ ਆਪਣੀ ਆਪ ਦੀ ਬਣ ਜਾਂਦੀ ਹੈ, ਜਿੰਨੀ ਕੁ ਆਪਾਂ ਮੁੱਲ ਲੈਂਦੇ ਆ ਉਨੇ ਦੀ ਬਈ ਆਪਣੇ ਰੇਹ ਵਿਕ ਜਾਂਦੀ ਹੈਗੀ। ਰੂੜੀ ਦੀ ਡਿਮਾਂਡ ਬਹੁਤ ਜ਼ਿਆਦਾ ਰਹਿੰਦੀ ਹੈਗੀ ਬਈ, ਐਨੀਮਲ ਪਸ਼ੂ ਕੋਈ ਨਹੀਂ ਰੱਖਦਾ, ਬਾਅਦ 'ਚ ਫਿਰ ਅਗਲਾ ਯੂਰੀਆ ਹੀ ਸਿੱਟੀ ਜਾਂਦਾ ਰਹਿੰਦਾ ਖੇਤਾਂ 'ਚ। ਰੂੜੀ ਬਈ ਰੇਹ ਰੇਹ ਪਾਉਣ ਵਾਲੇ ਜਾਂ ਬਈ ਗੰਡੋਇਆਂ ਵਾਲੇ ਵਰਮੀ ਕੰਪੋਸਟ ਜਿਹੜੇ ਖਾਦ ਬਣਾਉਂਦੇ ਆ ਬਈ, ਉਹ ਰੇਹ ਤਾਂ ਬਈ ਵਾਧੂ, ਉਹ ਸੁਗਾਂ ਦੀ ਤੂੜੀ ਨਾਲੋਂ ਰੇਹ ਸਾਡੀ ਜ਼ਿਆਦਾ ਵੱਧ ਜਾਂਦੀ ਆ। ਉਹਦੀ ਕੋਈ ਨਾ ਕੋਈ ਕਦੇ ਕੋਈ ਆ ਗਿਆ ਪੰਜ ਟਰਾਲੀਆਂ ਲੈ ਗਏ, ਚਾਰ ਲੈ ਗਏ, ਬਈ ਉਨੀ ਰੂੜੀ ਮਗਰ ਹੋਈ ਜਾਂਦੀ ਆ। ਤੂੜੀ ਵਾਲਾ ਤਾਂ ਰੂੜੀ ਨਾਲ ਹੀ ਫ੍ਰੀ ਹੋ ਜਾਂਦਾ। ਤੇ ਜਿਹੜੀ ਗੱਲ ਆ ਬਈ ਆਪਣਾ ਸਾਈਲੇਜ ਤੇ ਖਰਚਾ ਆਉਂਦਾ, ਉਨੇ ਦੇ ਆਪਣੇ ਬੱਚੇ ਵਿਕ ਜਾਂਦੇ ਨੇਗੇ, ਤੇ ਸਾਰਾ ਮਾਲ ਆਪਣਾ ਉਧਰੋਂ ਸਾਈਲੇਜ ਨਾਲ ਫ੍ਰੀ ਪਲੀ ਜਾਂਦਾ। ਜਿੰਨਾ ਕੁ ਆਪਣਾ ਸਾਈਲੇਜ ਤੇ ਖਰਚਾ ਆਉਂਦਾ ਉਨਾ ਕੁ ਬਈ ਕੋਈ ਨਾ ਕੋਈ ਬੱਚੇ ਸੇਲ ਆਊਟ ਹੋ ਜਾਂਦੇ ਨੇਗੇ। ਜਾਂ ਕੋਈ ਚਲੋ ਐਂ ਲਾ ਲਓ ਵੀ ਜਿਵੇਂ ਹੁਣ ਆਪਾਂ ਜਾਂ ਐਨੀਮਲ ਜ਼ਿਆਦੇ ਹੋ ਗਏ, ਵਿੱਚ ਆਪਣੇ ਤਿੰਨ ਚਾਰ ਪਸ਼ੂ ਨਵੇਂ ਸੂਪੇ ਸਾਲ 'ਚ, ਆਪਣੇ ਜਗ੍ਹਾ ਦੇਖੋ ਠੀਕ ਆ ਓਨੀ ਓਨੀ ਹੈਗੀ ਵੀ ਜਿੰਨੇ ਕੁ ਪਸ਼ੂ ਚੱਲ ਵੱਜਦੇ ਆ। ਜਦੋਂ ਐ ਹੁੰਦਾ ਵੀ ਤੰਗ ਹੁੰਦੇ ਹੈਗੇ, ਜੇ ਸਾਲ 'ਚ ਆਪਾਂ ਇੱਕ ਵੱਡਾ ਐਨੀਮਲ ਵੀ ਵੇਚਤਾ ਤਾਂ ਬਈ ਆਪਣੇ ਮਾਮੂਲੀ ਗੱਲ ਆ ਡੇਢ ਲੱਖ ਰੁਪਏ, ਸਵਾ ਲੱਖ ਦੀ, ਲੱਖ ਸਵਾ ਲੱਖ ਦੀ ਆਪਣੇ ਬੈੜ ਵਿਕਦੀ ਹੈਗੀ। ਪਹਿਲਣ ਵੱਛੀ ਆਪਾਂ ਤਿਆਰ ਕਰਕੇ ਵੇਚ ਦਿੰਦੇ ਹੈਗੇ, ਤੇ ਜੇ ਝੋਟੀ ਵੇਚਣੀ ਹੋਵੇ ਉਹ ਡੇਢ ਦੀ ਵੀ ਹੋ ਸਕਦੀ ਆ, ਦੋ ਦੀ ਵੀ ਹੋ ਸਕਦੀ ਆ, ਚਲੋ ਪਰਮਾਤਮਾ ਦੇ ਸਾਰੇ ਦੀ ਗੱਲ ਆ ਗਈ ਬਈ। ਵੀ ਕੋਈ ਚੰਗੀ
ਬਾਕੀ ਚੱਲ ਪ੍ਰਭ ਆਇਆ ਵੀ ਹਨਾ ਵੀ ਜੇ ਵਿਹਲਿਆਂ ਨਾਲੋਂ ਤਾਂ ਸੌ ਵੀ ਬਚਦਾ ਹੈਗਾ ਤਾਂ ਵਧੀਆ।
ਬਾਈ ਵਿਹਲਿਆਂ ਨਾਲੋਂ ਬਈ ਸਿੱਧੀ ਗੱਲ ਤੁਹਾਨੂੰ ਇੱਕ ਗੱਲ ਦੱਸਦਾ ਬਈ, ਆਪਦਾ ਕੰਮ ਕਰੋ। ਸਾਰਿਆਂ ਨਾਲੋਂ ਪਹਿਲੀ ਗੱਲ ਤਾਂ ਬਈ ਬਚੇ ਚਾਹੇ ਨਾ ਬਚੇ, ਆਪਾਂ ਚੰਗੇ ਮਾੜੇ ਕੰਮਾਂ ਤੋਂ ਬਚੇ ਆ, ਨਸ਼ੇ ਪੱਤੇ ਤੋਂ ਬਚੇ ਆ, ਆਪਦੇ ਮਾਂ ਪਿਓ ਦੇ ਵਿੱਚ ਆ, ਆਪਦੀ ਮਿਹਨਤ ਕਰੀ ਜਾਂਦੇ ਆ, ਕਿਤੇ ਬਾਹਰ ਨਹੀਂ ਜਾਣਾ।
ਘਰੇ ਕੰਮ ਕਰਦੇ।
ਘਰੇ ਕੰਮ ਕਰਦੇ ਆ। ਹੁਣ ਐਂ ਦੇਖੋ, ਜੇ ਵਿਹਲੇ ਹੋਈਏ ਬਾਹਰ ਕਿਤੇ ਜਾਵਾਂਗੇ, ਅੱਡੇ ਤੇ ਬੈਠਾਂਗੇ, ਕਿਤੇ ਹੋਰ ਬੈਠਾਂਗੇ, ਚਾਰ ਜਣਿਆਂ 'ਚ ਕੋਈ ਗੱਲਬਾਤ ਹੋ ਗਈ, ਲੜ ਪਏ, ਤਾਂ ਉਹ ਵੀ ਬਈ ਮਾੜੀ ਗੱਲ ਹੀ ਆ, ਲਾਂਭੇ ਵਾਲੀ ਗੱਲ ਆ।
ਵੀ ਲਾਂਭੇ ਵਾਲੀ ਗੱਲ।
ਸਾਰਿਆਂ ਨਾਲੋਂ ਪਹਿਲੀ ਗੱਲ ਤਾਂ ਇਹੀ ਗੱਲ ਆ ਵੀ ਆਪਦਾ ਸਕੂਨ ਆ।
ਵਧੀਆ।
ਫੇਰ ਬਈ ਮੈਨੂੰ ਐਂ ਲੱਗਦਾ ਵੀ ਸਭ ਤੋਂ ਵੱਧ ਬੰਦਾ ਜਿਹੜਾ ਐਨੀਮਲ ਕੋਈ ਵੀ ਪੈਟ ਪਸ਼ੂ ਰੱਖਦਾ ਗਾ, ਚਾਹੇ ਕੋਈ ਕੁੱਤਾ ਰੱਖਦਾ, ਮੁਰਗੇ ਰੱਖਦਾ, ਕਬੂਤਰ ਰੱਖਦਾ, ਮੈਂ ਇੱਕ ਗੱਲ ਨੋਟ ਕਰੀ ਆ ਬਈ, ਉਹ ਬੰਦਾ ਕਦੇ ਵੀ ਡਿਪਰੈਸ ਡਿਪਰੈਸ਼ਨ 'ਚ ਨਹੀਂ ਜਾਂਦਾ ਬਈ, ਕਦੇ ਵੀ। ਤੁਸੀਂ ਇਹ ਪਰਤਿਆ ਕੇ ਗੱਲ ਦੇਖ ਲਿਓ, ਜਿਹੜਾ ਬੰਦਾ ਨਾ ਫ੍ਰੀ ਹੋਊਗਾ, ਚਾਹੇ ਉਹ ਬੰਦੇ ਕੋਲੇ ਕਿੰਨਾ ਮਰਜ਼ੀ ਰਿਪੋਰਟ ਆ, ਕਿੰਨਾ ਮਰਜ਼ੀ ਸੌਖਾ, ਉਹ ਬੰਦੇ ਨੂੰ ਵੀ ਨਹੀਂ ਨੀਂਦ ਆਉਂਦੀ ਬਈ। ਜਿਹੜੇ ਤੇ ਜਮਾ ਜਿਹੜੇ ਨੂੰ ਐ ਲਾਉਣ ਨੂੰ ਥਾਂ ਨਹੀਂ ਹੈਗਾ ਵੀ ਮੈਂ ਯਾਰ ਪੈਸਾ ਕਿੱਥੇ ਲਾਵਾਂ, ਉਹ ਬੰਦਾ ਵੀ ਡਿਪਰੈਸ਼ਨ ਦਾ ਸ਼ਿਕਾਰ ਹੋਇਆ ਰਹਿੰਦਾ ਗਾ।
ਹੂੰ
ਸਾਰਿਆਂ ਨਾਲੋਂ ਵੱਡੀ ਗੱਲ ਬਈ ਇਹਨਾਂ ਨਾਲ ਮੋਹ ਹੁੰਦਾ, ਆਪਾਂ ਡਿਪਰੈਸ਼ਨ 'ਚ ਨਹੀਂ ਜਾਂਦੇ, ਵਧੀਆ ਟਾਈਮ ਸਪੈਂਡ ਹੁੰਦਾ। ਕਦੇ ਜਿਹੜਾ ਇੱਕ ਹੋਰ ਦੇਖ ਲਿਓ, ਕਦੇ ਵੀ ਜਿਹੜਾ ਬੰਦਾ ਪਸ਼ੂ ਰੱਖਦਾ, ਉਹ ਕਿਸੇ ਵੀ ਚੀਜ਼ ਨਾਲ ਬੰਦੇ ਦਾ ਇੱਕ ਸਾਈਡ ਤੇ ਮੋਹ ਹੈਗਾ ਨਾ, ਆਪਦੇ ਘਰਦਿਆਂ ਨਾਲੋਂ ਵੀ ਲਹਿੰਦੀ ਚੀਜ਼ ਨਾਲ ਮੋਹ ਹੈਗਾ, ਤੁਸੀਂ ਕਦੇ ਦੇਖ ਲਿਓ ਉਹ ਬੰਦਾ ਕਦੇ ਵੀ ਜ਼ਿੰਦਗੀ 'ਚ ਗਲਤ ਕਦਮ ਨਹੀਂ ਚੱਕੂਗਾ। ਬਾਹਲੇ ਕੀ ਹੁੰਦਾ ਬਈ, ਬਹੁਤ ਦੇਖਦੇ ਆ ਹੁਣ ਜਿਹੋ ਜਿਹੇ ਹਾਲਾਤ ਹੋ ਰਹੇ, ਐਡੇ ਐਡੇ ਸੌਖੇ ਘਰਾਂ ਦੇ ਜਵਾਕ ਵੀ ਬਈ ਚੱਕ ਕੇ ਸੁਸਾਈਡ ਕਰ ਜਾਂਦੇ ਆ, ਇਕੱਲੇ ਇਕੱਲੇ ਹੁੰਦੇ ਨੇਗੇ, ਮਗਰ ਘਰ ਹੀ ਰੁੱਲ ਜਾਂਦੇ ਨੇਗੇ ਜਮੈਣ। ਇੱਕ ਗੱਲ ਇਹ ਪਰਤਿਆ ਕੇ ਦੇਖੋ ਬਈ, ਜਿਹੜੇ ਬੰਦੇ ਨੂੰ ਮੋਹ ਹੋਊਗਾ ਜਾਨਵਰਾਂ ਨਾਲ, ਚਾਹੇ ਕੋਈ ਘੋੜੀਆਂ ਰੱਖਦਾ, ਕੁੱਤੇ ਰੱਖਦਾ, ਕੁਝ ਵੀ ਆ, ਉਹ ਬੰਦਾ ਕਦੇ ਨਹੀਂ ਸੁਸਾਈਡ ਕਰਦਾ, ਕਦੇ ਵੀ।
ਹੂੰ ਕੋਈ ਵੀ ਬਿਜ਼ਨਸ ਆ ਆਪਦਾ ਕਰੀ ਜਾਂਦਾ ਜਿਹੜਾ।
ਉਹਦਾ ਲਗਾ ਕੋਈ ਵੀ ਬਿਜ਼ਨਸ ਆ ਬਾਈ, ਸਿੱਧੀ ਗੱਲ ਆ ਬਾਈ, ਆਪਦੀ ਮਿਹਨਤ ਕਰੋ, ਠੀਕ ਆ। ਨੈਗੇਟਿਵ ਇੱਕ ਗੱਲ ਹੋਰ ਵੀ ਆ ਬਾਈ, ਜਦੋਂ ਬੰਦੇ ਨੇ ਨੈਗੇਟਿਵ ਹੀ ਸੋਚ ਲਿਆ, ਜਦੋਂ ਹੁਣ ਆਪਾਂ ਹੀ ਸੋਚ ਲਿਆ ਵੀ ਯਾਰ ਆਪਾਂ ਨੂੰ ਤਾਂ ਕੀ ਬਚਦਾ, ਬਸ ਬਾਈ ਬੰਦਾ ਫੇਲ ਆ, ਚਾਹੇ ਬੰਦੇ ਨੂੰ ਦਿਨ ਦਾ ਲੱਖ ਰੁਪਈਆ ਬਚਦਾ, ਉਹ ਫੇਲ ਹੀ ਹੈਗਾ ਜਦੋਂ ਆਹੀ ਗੱਲ ਹੀ।
ਹੂੰ
ਤੇ ਬਾਕੀ ਬਾਈ ਜਿਹੜਾ ਬੰਦਾ ਕਿੱਤਾ ਕਰਦਾ ਗਾ ਨਾ, ਚਾਹੇ ਕੋਈ ਖੇਤੀ ਕਰਦਾ, ਚਾਹੇ ਕੋਈ ਪਸ਼ੂ ਰੱਖਦਾ, ਚਾਹੇ ਬਾਈ ਕੋਈ ਖਾਲੀਆਂ ਸਾਫ਼ ਕਰਦਾ, ਸਿੱਧੀ ਗੱਲ ਤੁਹਾਨੂੰ ਦੱਸਦੇ ਆ ਬਾਈ, ਜਿਹੜੇ ਕਿੱਤੇ ਸਿਰ ਤੋਂ ਬੰਦਾ ਰੋਟੀ ਖਾਂਦਾ ਉਹਨੂੰ ਕਦੇ ਮਾੜਾ ਨਾ ਕਹੋ।
ਹੂੰ ਹੂੰ ਸਹੀ ਗੱਲ।
ਆਪਣਾ ਰੁਜ਼ਗਾਰ ਆ ਬਈ, ਆਪਣਾ ਢਿੱਡ ਭਰਦੀ ਆ ਜਿਹੜੀ ਚੀਜ਼, ਉਹਨੂੰ ਆਪਾਂ ਕਿਵੇਂ ਮਾੜਾ ਕਹਿ ਦਾਂਗੇ ਜਿਹਨੂੰ ਆਪਾਂ ਨੂੰ ਆਪਾਂ ਨੂੰ ਜਿਹੜੀ ਚੀਜ਼ ਨੇ ਰੋਟੀ ਬਖਸ਼ਤੀ, ਠੀਕ ਆ, ਉਹਨੂੰ ਬਈ ਕਦੇ ਮਾੜਾ ਨਾ ਕਹੋ, ਚਾਹੇ ਕੋਈ ਕੋਈ ਵੀ ਕੰਮ ਕਰਦਾ।
ਹੂੰ
ਤੇ ਕੋਈ ਵੀ ਕੰਮ ਬਈ ਵੱਡਾ ਨਹੀਂ ਹੁੰਦਾ, ਕੋਈ ਵੀ ਛੋਟਾ ਨਹੀਂ ਹੁੰਦਾ।
ਹੂੰ
ਜਦੋਂ ਬਈ ਇਸ ਲਾਈਨ 'ਚ ਮੈਂ ਆਇਆ ਸੀਗਾ ਬਈ, ਉਦੋਂ ਤੁਹਾਨੂੰ ਸਿੱਧੀ ਗੱਲ ਦੱਸਦਾ, ਆਪਣਾ ਜਮਾ ਹੁਣ ਤਾਂ ਸ਼ੈੱਡ should ਬਹੁਤ ਸੋਹਣਾ, ਖੁਰਲੀਆਂ ਖਰਲੀਆਂ, ਪਹਿਲਾਂ ਤਾਂ ਇੱਥੇ ਡੂੰਘਾ ਸੀਗਾ ਬਹੁਤ ਜ਼ਿਆਦਾ ਜਗ੍ਹਾ, ਇਹ ਭਰਤ ਭੁਰਤ ਪਈ ਹੈਗੀ। ਤੇ ਉਦੋਂ ਜਦੋਂ ਬਈ ਗਾਈਆਂ ਰੱਖੀਆਂ ਨੇਗੀਆਂ, ਠੀਕ ਆ, ਐਡਾ ਕੋਈ ਚੰਗਾ ਫਰਸ਼ ਫੁਰਸ਼ ਵੀ ਨਹੀਂ ਸੀਗਾ, ਥੱਲੇ ਆਈ ਸੀਗਾ। ਤੇ ਚਲੋ ਕੇਅਰ ਬਾਹਲੀ ਜ਼ਿਆਦਾ ਕਰਦੇ ਸੀਗੇ, ਸਾਂਭ ਸੰਭਾਲ ਸੀਗੀ, ਤਾਂ ਲੋਕ ਬਈ ਸਾਨੂੰ ਵੀ ਬਹੁਤ ਕੁਝ ਕਹਿੰਦੇ ਸੀਗੇ, ਉਹੀ ਗੋਹਾ ਸਿੱਟੀ ਜਾਂਦੇ ਹੋਗੇ ਤੁਸੀਂ, ਆਪਣੇ ਜਗ੍ਹਾ ਨਹੀਂ ਹੈਗੀ, ਰੇਹ ਸਾਰੀ ਖੇਤ ਜਾਂਦੀ ਆ। ਪਹਿਲਾਂ ਬੱਠਲਾਂ ਨਾਲ ਰੇਹੜੀ 'ਚ ਭਰ ਦਿਆਂਗੇ, ਰੇਹੜੀ ਖੇਤ ਜਾਂਦੀ ਆ, ਖੇਤ ਜਾ ਕੇ ਲਾਉਂਦੇ ਆ। ਤੇ ਹੁਣ ਤਾਂ ਬਈ ਟਰੈਕਟਰ ਤੇ ਜਾਣ ਲੱਗ ਗਏ, ਪਹਿਲਾਂ ਬਲਦ ਤੇ ਲੈ ਕੇ ਜਾਂਦੇ ਰਹੇ ਆ। ਤਾਂ ਲੋਕ ਕਹੀ ਜਾਇਆ ਕਰਨ ਯਾਰ ਤੁਸੀਂ ਚੰਗੇ ਕਿੱਤੇ ਲੱਗੇ, ਉਹੀ ਗੋਹਾ ਸਿੱਟੀ ਜਾਂਦੇ ਹੋ, ਐਂ ਕਰੀ ਜਾਂਦੇ ਹੋ, ਐਂ ਕਰੀ ਜਾਂਦੇ ਹੋ।
ਹੂੰ
ਬਾਈ ਕਿਸੇ ਦੀਆਂ ਗੱਲਾਂ 'ਚ ਧਿਆਨ ਦੇਣ ਦੀ ਲੋੜ ਨਹੀਂ। ਮੈਂ ਸਿੱਧੀ ਗੱਲ ਇੱਕ ਜਾਣਦਾ ਬਾਈ, ਜਦੋਂ ਤੁਹਾਡੇ ਤੇ ਕੋਈ ਮਾੜਾ ਵਕਤ ਆ ਗਿਆ ਨਾ, ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਪੈਗੀ, ਇੱਕ ਮੌਕੇ ਤੁਸੀਂ ਐਂ ਮੰਨ ਲਓ ਜੇ ਤੁਹਾਡੀ ਜੇਬ 'ਚ ਪੈਸੇ ਨਹੀਂ ਹੈਗੇ, ਤੁਸੀਂ ਕੋਈ ਚੀਜ਼ ਲੈਣੀ ਆ, ਤੁਹਾਡਾ ਆਪਦਾ ਸਕਾ ਵੀ ਤੁਹਾਨੂੰ ਚੀਜ਼ ਨਹੀਂ ਦਿੰਦਾ ਜਦੋਂ ਤੁਹਾਡੇ ਕੋਲੇ ਕੁਛ ਨਾ ਹੋਇਆ।
ਹੂੰ ਹੂੰ ਹੂੰ
ਤੇ ਜਦੋਂ ਤੁਹਾਡੇ ਕੋਲੇ ਕੁਛ ਹੋਇਆ, ਚਾਹੇ ਤੁਸੀਂ ਖਾਲੀਆਂ ਸਾਫ਼ ਕਰਦੇ ਹੋ, ਦੂਰੋਂ ਹੱਥ ਆ ਕੇ ਮਿਲਾਓ,
ਸਹੀ ਗੱਲ ਹੈ।
ਚਾਹੇ ਚਾਹੇ ਤੁਹਾਡੇ ਗੰਦੇ ਲੀੜੇ ਹੋਣ, ਖਾਲੀਆਂ ਤੁਸੀਂ ਸਾਫ਼ ਕਰੀ ਜਾਂਦੇ ਹੋਣ, ਪਰ ਬੰਦੇ ਨੂੰ ਪਤਾ ਹੁੰਦਾ ਨਾ ਵੀ ਹਾਂ ਵੀ ਬੰਦੇ 'ਚ ਦਮ ਆ ਬਈ, ਅਗਲਾ ਕਮਾਉਂਦਾ ਆਪਦਾ ਖਾਂਦਾ।
ਹੂੰ
ਉਦੋਂ ਬਈ ਹਰੇਕ ਨੂੰ ਅਗਲਾ ਚੰਗਾ ਲੱਗਦਾ ਹੁੰਦਾ, ਉਦੋਂ ਅਗਲਾ ਕੰਮ ਨਹੀਂ ਦੇਖਦਾ ਵੱਡਾ ਛੋਟਾ।
ਹੂੰ
ਆਪਦੀ ਬਈ ਮਿਹਨਤ ਕਰੋ ਦੱਬ ਕੇ। ਆਪਾਂ ਇੱਕੋ ਗੱਲ ਹੀ ਕਹਿੰਦੇ ਹੁੰਦੇ ਆ ਵੀ ਨੈਗੇਟਿਵ ਤਾਂ ਸੋਚੀ ਨਾ ਕਰੋ, ਬੀ ਪੋਜ਼ਿਟਿਵ। ਤੇ ਬਈ ਜਿਹੜਾ ਬੰਦਾ ਪੋਜ਼ਿਟਿਵ ਸੋਚਦਾ ਤਰੱਕੀ ਵੀ ਉਹੀ ਕਰਦਾ। ਬਾਕੀ ਆਪਦੇ ਮਾਂ ਪਿਓ ਨੂੰ ਖੁਸ਼ ਰੱਖੋ, ਦੱਬ ਕੇ ਮਿਹਨਤ ਕਰੋ ਬਈ।
ਬਾਕੀ ਚਲੋ ਬਚਨ ਬਚਾਉਣਾ ਦਾ ਹਨਾ, ਚਾਹੇ ਸੌ ਬਚੀ ਜਾਵੇ ਬਈ।
ਬਚਨ ਬਚਾਉਣਾ ਬਈ ਪ੍ਰਮਾਤਮਾ ਦੇ ਸਾਰੇ ਦੀ ਗੱਲ ਆ, ਸਭ ਤੋਂ ਮੇਨ ਵੱਡੀ ਬਈ ਕੁਦਰਤ ਆ। ਜੇ ਰੱਬ ਨੇ ਆਪਣਾ ਬੇੜਾ ਵਾਹੁਣਾ ਹੋਇਆ ਬਈ, ਰੱਬ ਨੇ ਬਈ ਆਪਣਾ ਬੇੜਾ ਕੀ ਵਾਹੁਣਾ ਹੋਇਆ, ਤੁਸੀਂ ਜੇ ਬੰਦ ਰੱਬ ਨੇ ਸਾਰਾ ਕੁਝ ਹੀ ਖਤਮ ਕਰਨਾ ਹੋਵੇ, ਰੱਬ ਕੋਲੇ ਕੀ ਨਹੀਂ ਹੈਗਾ ਬਈ, ਪ੍ਰਮਾਤਮਾ ਦੇ ਹੱਥ 'ਚ ਆ ਸਾਰਾ ਕੁਝ। ਬਾਕੀ ਬਈ ਹੁਣ ਆਪਣੇ ਤੇ ਲਾ ਲਓ, ਆਪਾਂ ਸਾਹਾਂ ਵਾਲੀ ਚੀਜ਼ ਦਾ ਕੰਮ ਕਰਦੇ ਆ, ਕੀ ਕਿਸੇ ਦਾ ਭਰੋਸਾ ਆਪਣਾ ਬਈ, ਭਰੋਸਾ ਹੁਣ ਬੰਦੇ ਦਾ ਨਹੀਂ ਭਰੋਸਾ ਰਿਹਾ ਹੁਣ ਤਾਂ।
ਹੂੰ ਹੂੰ ਸਹੀ ਗੱਲ।
ਫਸਲ ਆਪਾਂ ਖੇਤੀ ਕਰਦੇ ਆਂ, ਗੜੇ ਵੀ ਪੈ ਸਕਦੇ ਆ ਬਈ। ਪਿਛਲੀ ਵਾਰੀ ਸਾਡੇ ਏਰੀਏ 'ਚ ਕਣਕਾਂ ਦੇ ਗੜੇ ਪਏ ਸੀ ਆ ਪਿਛਲੇ ਸਾਲ ਤੋਂ ਪਿਛਲੇ ਸਾਲ ਦਸ ਦਸ ਮਣ ਕਣਕ ਹੀ ਰਹਿ ਗਈਆਂ ਸੀ ਬਈ। ਵਿੱਚ ਪਿੰਡਾਂ 'ਚ ਤੂੜੀ ਵੀ ਨਹੀਂ ਸੀਗੀ, ਰਿਸ਼ਤੇਦਾਰਾਂ ਦੇ ਤੂੜੀਆਂ ਲਿਜਾ ਲਿਜਾ ਟਾਈਮ ਪਾਸ ਕਰਿਆ। ਹੁਣ ਨਰਮੇ ਵਾਲਿਆਂ ਦੇ ਲਾ ਲਓ ਕਿੰਨਾ ਬੁਰਾ ਹਾਲ, ਗੁਲਾਬੀ ਸੁੰਡੀ ਕੁਝ ਵੀ ਨਹੀਂ ਹੋਇਆ ਬਈ।
ਹੂੰ
ਇਹ ਬਈ ਇਹ ਤਾਂ ਦੇਖੋ ਜ਼ਿਮੀਂਦਾਰੇ ਨੂੰ ਤਾਂ ਚੱਲਦਾ ਆ। ਬਾਕੀ ਬਈ ਦੇਖੋ ਮੈਂ ਇੱਕ ਗੱਲ ਹੋਰ ਦੱਸਦਾ ਤੁਹਾਨੂੰ, ਜ਼ਿਮੀਂਦਾਰ ਆਪਾਂ ਕਹਿੰਦੇ ਨੇ ਜ਼ਿਮੀਂਦਾਰ, ਜ਼ਿਮੀਂਦਾਰ ਨੂੰ ਕਿੱਤੇ ਕੀ ਸੋਭੇ, ਰੱਬ ਨੇ ਬਖਸ਼ੀ ਸੀ ਖੇਤੀ, ਦੂਜਾ ਮਾਲ ਡੰਗਰ।
ਹੂੰ
ਆਪਾਂ ਨੂੰ ਜ਼ਿਮੀਂਦਾਰਾਂ ਨੂੰ ਇਹ ਦੋ ਕਿੱਤਿਆਂ ਨਾਲ ਹੀ ਜ਼ਿਮੀਂਦਾਰ ਆ।
ਹੂੰ ਸਹੀ।
ਆ ਦੁਕਾਨ ਕਰਦਾ ਕੋਈ, ਆਪਾਂ ਕਹਿੰਦੇ ਨਾ ਬਾਣੀਆ, ਉਹ ਉਹ ਆਪ ਹੀ ਹੈਗਾ, ਰੱਬ ਨੇ ਕਿੱਤੇ ਲਾਏ ਹੋਏ ਨੇਗੇ, ਉਹ ਬਾਣੀਏ ਨੇਗੇ।
ਹੂੰ ਹੂੰ
ਕੋਈ ਬੂਟ ਉਹ ਕਰਦਾ ਗਾ, ਉਹ ਮੋਚੀ ਹੋ ਗਿਆ। ਦੇਖੋ ਨਾਂ ਦਿੱਤੇ ਹੋਏ ਆ ਜ਼ਿਮੀਂਦਾਰਾ ਸੋਭਦੀ ਇਹਨਾਂ ਨਾਲ। ਜੇ ਕਿਸੇ ਅੱਜ ਜ਼ਿਮੀਂਦਾਰ ਦੇ ਘਰੇ ਲਾ ਲਓ ਕੋਈ ਪਸ਼ੂ ਖੜੇ ਨੇਗੇ, ਆਪਾਂ ਕਹਿੰਦੇ ਨੇ ਹਾਂ ਯਾਰ ਬਾਈ ਵੀ ਬੰਦੇ ਨੇ ਵਧੀਆ ਯਾਰ ਦੇਖੋ ਕਿੱਡੇ ਸ਼ੌਂਕ ਨਾਲ ਆਪਦੇ ਜਾਨਵਰ ਰੱਖੇ ਹੋਏ। ਕਿਸੇ ਨੇ ਘੋੜੀਆਂ ਰੱਖੀਆਂ, ਆਪਾਂ ਕਹਾਂਗੇ ਯਾਰ ਦੇਖੋ ਬੰਦਾ ਹਨਾ ਨਾਲ ਖੇਤੀ ਕਰਦਾ, ਚਲੋ ਆਪਦਾ ਸ਼ੌਂਕ ਹੈਗਾ ਬੰਦੇ ਨੇ, ਦੇਖੋ ਕਿੱਡੇ ਪਿਆਰੇ ਜਾਨਵਰ ਤਿਆਰ ਕਰਿਆ। ਇਹ ਚੀਜ਼ਾਂ ਹੁੰਦੀਆਂ ਬਾਈ ਜ਼ਿਮੀਂਦਾਰੇ 'ਚ ਤਾਂ ਇਹੀ ਕੁਛ ਹੀ ਆਉਂਦਾ।
ਹੂੰ
ਤੇ ਬਾਕੀ ਬਈ ਆਪਦੀ ਦੱਬ ਕੇ ਮਿਹਨਤ ਕਰੋ, ਮਿਹਨਤ ਨਾਲ ਹੀ ਸਭ ਕੁਝ ਆ। ਨੈਗੇਟਿਵ ਨਾ ਹੋਇਆ ਕਰੋ, ਸਦਾ ਪੋਜ਼ਿਟਿਵ ਰਹੋ ਬਈ। ਚੜ੍ਹਦੀ ਕਲਾ ਨੂੰ ਸਲਾਮਾਂ ਨੇਗੀਆਂ, ਢਹਿੰਦੀ ਕਲਾ ਨੂੰ ਰੋਂਦਿਆਂ ਦੇ ਕੋਈ ਨਹੀਂ ਹੰਝੂ ਪੂੰਝਦਾ।
ਹਾਂ, ਬਾਕੀ ਫਿਰ ਵੀ ਜੇ ਤੁਹਾਡਾ ਕੋਈ ਡਾਊਟ ਰਹਿ ਗਿਆ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਦੱਸ ਦਿਓ।
ਹਾਂ ਬਾਈ, ਕੋਈ ਵੀ ਡਾਊਟ ਹੈਗਾ ਤਾਂ ਕਮੈਂਟ ਸੈਕਸ਼ਨ 'ਚ ਦੱਸ ਸਕਦੇ ਹੋ ਬਾਈ, ਕਦੋਂ ਮਰਜ਼ੀ ਆਪਾਂ ਕਲੀਅਰ ਕਰਨ ਨੂੰ ਤਿਆਰ ਆਂਗੇ ਬਾਈ।
ਹੂੰ
ਠੀਕ ਹੈ, ਜਿੰਨੀ ਕੁ ਦੇਖੋ ਬਈ ਹਨਾ, ਜੇ ਲਾਸ ਵੀ ਬਈ ਮੈਂ ਇੱਕ ਗੱਲ ਤੁਹਾਨੂੰ ਦੱਸਦਾ, ਚਲੋ ਹਨਾ ਲਾਸ ਪੈ ਵੀ ਜਾਂਦਾ ਤਾਂ ਇਹ ਕਵਰ ਕਰ ਜਾਂਦੀਆਂ ਬਈ, ਹੋ ਜਾਂਦਾ। ਚਲੋ ਨਾ ਜਾਣੀਏ ਤੁਸੀਂ ਐਂ ਲਾ ਲਓ ਵੀ ਆਪਣੇ ਨਾਲ ਤਾਂ ਹਜੇ ਪ੍ਰਮਾਤਮਾ ਦੀ ਕਿਰਪਾ ਗਈ ਬਈ, ਵੀ ਸਿੱਧਾ ਹੀ ਹੈਗਾ ਆਪਣੇ ਦਾ ਕੰਮ। ਚਲੋ ਕਿਸੇ ਬਾਈ ਦਾ ਕੋਈ ਕਈ ਵਾਰੀ ਐਨੀਮਲ ਕੋਈ ਡੈਥ ਹੋ ਗਈ ਜਾਂ ਕੁਝ ਹੋਰ ਹੋ ਗਿਆ ਹਨਾ ਬਈ, ਉਹ ਤਾਂ ਬਾਈ ਹੁੰਦੇ ਹੀ ਰਹਿੰਦੇ ਨੇਗੇ।
ਚੱਲ ਘਾਟੇ ਵਾਧੇ ਹੁੰਦੇ ਰਹਿੰਦੇ ਆ ਨਾ।
ਦੇਖੋ ਜਿਹੜੀ ਚੀਜ਼ ਜੰਮੀ ਹੈਗੀ ਦੁਨੀਆ ਤੇ, ਕੁਝ ਵੀ ਆ, ਘਰ ਆ, ਮਹਿਲ ਆ, ਮਨਾਰੇ ਆ, ਦਰਖਤ ਆ, ਕੁਝ ਵੀ ਆ, ਮਿੱਟੀ ਚ ਉੱਗਿਆ, ਮਿੱਟੀ 'ਚ ਹੀ ਜਾਣਾ ਇਹਨਾਂ ਨੇ, ਜਨਮ ਮਰਨ ਤਾਂ ਬਣਿਆ ਬਈ। ਇਹ ਚੀਜ਼ਾਂ ਦਾ ਮਨ ਸਮਝਾਉਣੀ ਪੈਂਦੇ ਆ। ਤੇ ਪਰ ਬਈ ਮੈਨੂੰ ਹੋਰ ਨਹੀਂ ਕੋਈ ਐਕਸਟਰਾ ਲੱਗਦਾ, ਜੇ ਬੰਦੇ ਦੀ ਕੇਅਰ ਸਹੀ ਹੈਗੀ ਤੇ ਬੰਦੇ ਦੀ ਮੈਨੇਜਮੈਂਟ ਸਹੀ ਆ ਤੇ ਬੰਦੇ ਦੀ ਬਈ ਸਭ ਤੋਂ ਵੱਡੀ ਗੱਲ ਨੀਤ ਆ।
ਮੈਨੇਜਮੈਂਟ ਸਹੀ।
ਜੇ ਬੰਦੇ ਦੀ ਨੀਤ ਸੁੱਚੀ ਹੈਗੀ ਤਾਂ ਸਾਰਾ ਕੁਝ ਹੀ ਆ ਬਈ ਇੱਥੇ।
ਸਹੀ ਗੱਲ।
ਜੇ ਆਪਾਂ ਐਂ ਕਹਿ ਲਿਆ ਵੀ ਯਾਰ ਉਹ ਵੀ ਮੇਰੇ ਕੋਲੇ ਉਹਦੇ ਆਏ ਨਾ ਹੋਵੇ, ਮੇਰੇ ਕੋਲੇ ਹੋਵੇ ਉਹਦੇ ਆਏ ਨਾ ਹੋਵੇ, ਫੇਰ ਬਈ ਕੁਝ ਨਹੀਂ। ਜੇ ਦਿਲ 'ਚ ਮੈਲ ਆ ਫੇਰ ਤਾਂ ਤੁਸੀਂ ਬਈ ਲੱਖ ਕੁਝ ਕਰ ਲਓ, ਕਿੰਨੀ ਮੁੱਦੇ ਹੋ ਡਿੱਗੀ ਜਾਓ, ਕਾਮਯਾਬ ਹੋਣੀ ਨਹੀਂ। ਸੱਚੀ ਨੀਤ ਨਾਲ ਆਪਦੇ ਕੰਮ 'ਚ ਧਿਆਨ ਰੱਖੋ ਬਈ।
ਹੂੰ ਸਹੀ ਗੱਲ ਹੈ। ਹਾਂਜੀ, ਤੇ ਬਾਕੀ I hope ਨਾ ਤੁਹਾਨੂੰ ਸਾਰੇ ਡਾਊਟ ਹੋ ਗਏ ਹੋਣਗੇ ਕਲੀਅਰ, ਤੇ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਆ ਕਰੋ।
ਓਕੇ ਆ ਜੀ। ਨਾ ਨਾ ਭੁੱਲਿਓ,
ਤੇ ਕੋਈ ਵੀ ਪ੍ਰੋਬਲਮ ਹੁੰਦੀ ਆ, ਕੋਈ ਡਾਊਟ ਰਹਿ ਗਿਆ, ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ ਜੀ।
ਜ਼ਰੂਰ ਦੱਸ ਦਿਆ ਕਰੋ ਬਈ।
ਬਾਏ ਬਾਏ ਜੀ।